ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਮੇਰਾ ਵਿਧਾਨ ਸਭਾ ਹਲਕਾ ਭੋਆ, ਅੱਜ ਬੜਾ ਇੱਕ ਮੈਂ ਸਮਝਦਾ ਵੀ ਖੁਸ਼ੀ ਦਾ ਪਲ ਹੈ ਕਿ ਇੱਕ ਸੜਕ ਜਿਹੜੀ ਬੱਸੀ ਪਿੰਡ ਤੋਂ ਲੈ ਕੇ ਤੇ ਦੀਨਾ ਨਗਰ ਘਰੋਟਾ ਰੋਡ ਨਾਲ ਜਾ ਕੇ ਮਿਲਦੀ ਹੈ। ਸੋ ਅੱਜ ਇਸ ਸੜਕ ਦਾ ਜਿਹੜਾ ਨੀਂਹ ਪੱਥਰ ਰੱਖਿਆ ਇਹਦੇ ਕੰਮ ਦਾ, ਸੋ ਸਾਰੇ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬਾਨ, ਹੋਰ ਪਿੰਡ ਦੇ ਮੋਹਤਬਰ ਬੰਦੇ ਦੀ ਹਾਜ਼ਰੀ 'ਚ ਇਹ ਸ਼ੁਭ ਕੰਮ ਕੀਤਾ। ਸੋ ਮੈਂ ਧੰਨਵਾਦ ਕਰਦਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਹੜੇ ਲਗਾਤਾਰ ਮੇਰੇ ਹਲਕੇ ਨੂੰ ਵੱਡੀਆਂ ਸੁਗਾਤਾਂ ਦੇ ਰਹੇ ਨੇ, ਵੱਡੇ ਜਿਹੜੇ ਉਹ ਪ੍ਰੋਜੈਕਟ ਸਾਨੂੰ ਦੇ ਰਹੇ ਆ। ਸੋ ਅੱਜ ਬੱਸੀ ਤੋਂ ਲੈ ਕੇ ਤੇ ਜਿਹੜਾ ਦੀਨਾਨਗਰ ਘਰੋਟੇ ਰੋਡ ਨਾਲ ਮਿਲਦਾ ਜਿਹੜਾ ਰੋਡ ਹੈ, ਇਹ 1.5 ਕਿਲੋਮੀਟਰ ਦਾ ਰੋਡ ਹੈ, ਜਿਹੜੇ 57 ਲੱਖ ਰੁਪਏ ਦੀ ਲਾਗਤ ਦੇ ਨਾਲ ਇਹਦੀ ਨਵ ਉਸਾਰੀ ਹੋਣੀ ਹੈ। ਸੋ ਇਹ ਲਗਭਗ 13-14 ਸਾਲ ਤੋਂ ਬਾਅਦ, ਤੁਸੀਂ ਅੰਦਾਜ਼ਾ ਕਰੋ ਵੀ ਇਹ ਤੀਜੀ ਸਰਕਾਰ ਹੈ ਜਿਹਦੇ ਵਿੱਚ ਆ ਕੇ ਇਹ ਜਿਹੜਾ ਉਹ ਰੋਡ ਬਣਨ ਲੱਗਾ। ਸੋ ਮਤਲਬ ਪੁਰਾਣੀਆਂ ਸਰਕਾਰਾਂ ਜਿਹੜੀਆਂ ਖੱਡਿਆਂ 'ਚ ਛੱਡ ਕੇ ਲੋਕਾਂ ਨੂੰ ਗਈਆਂ ਸਨ, ਉਹ ਗੋਡੇ ਗੋਡੇ ਟੋਏ ਪਏ ਸੀਗੇ। ਸੋ ਲਗਾਤਾਰ ਹਲਕੇ ਭੋਏ ਦੇ ਅੰਦਰ ਜਿਹੜੇ ਸੜਕਾਂ ਦਾ ਨਿਰਮਾਣ ਕਰਨ ਦੇ ਲਈ ਵੱਡੇ ਜਿਹੜੇ ਆ ਸਾਨੂੰ ਪੈਸੇ ਸਰਕਾਰ ਨੇ ਦਿੱਤੇ ਆ। ਸੋ ਜਿਹੜੀਆਂ 74 ਸੜਕਾਂ ਮਨਜ਼ੂਰ ਹੋਈਆਂ ਨੇ ਹਲਕੇ ਭੋਏ ਦੇ ਲੋਕਾਂ ਦੀ ਮਤਲਬ ਬਿਹਤਰੀ ਦੇ ਲਈ, ਉਹਨਾਂ ਦੇ ਵਿੱਚੋਂ ਲਗਾਤਾਰ ਜਿਹੜਾ ਸੜਕਾਂ ਦਾ ਉਦਘਾਟਨ ਕੀਤਾ ਜਾ ਰਿਹਾ। ਸੋ ਮੈਨੂੰ ਖੁਸ਼ੀ ਆ ਕਿ ਅੱਜ ਮੈਂ ਸਾਰੇ ਪਿੰਡ ਵਾਸੀਆਂ ਦੀ ਹਾਜ਼ਰੀ 'ਚ ਇਹ ਕਾਜ ਦਾ ਕੰਮ ਆਰੰਭ ਕੀਤਾ ਤੇ ਨਾਲ ਮੈਂ ਜਿਹੜੇ ਠੇਕੇਦਾਰ ਨੇ ਉਹਨਾਂ ਨੂੰ ਹਰ ਸੜਕ ਦੇ ਉਦਘਾਟਨ ਵੇਲੇ ਇੱਕੋ ਹੀ ਗੱਲ ਕਹਿਣਾ ਕਿ ਅਸੀਂ 57 ਲੱਖ ਰੁਪਏ ਦੇ ਵਿੱਚੋਂ 57 ਪੈਸੇ ਵੀ ਤੁਹਾਡੇ ਕੋਲ ਨਹੀਂ ਲੈਣੇ। ਸਾਡੀ ਭਿਆਲੀ ਇੱਕੇ ਚੀਜ਼ 'ਚ ਆ ਵੀ ਇਹ ਸੜਕ ਵਧੀਆ ਬਣੇ, ਤਾਂ ਜੋ ਜਿਹੜਾ ਆ ਲੋਕਾਂ ਨੂੰ ਲੱਗੇ ਵੀ ਇਹ ਕੋਈ ਸੜਕ ਦੇ ਅੰਦਰ ਚੰਗਾ ਮਟੀਰੀਅਲ ਪਿਆ। ਸੋ ਜਿੱਥੇ 57 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਸੜਕ ਦਾ ਨਵ ਨਿਰਮਾਣ ਹੋਣਾ, ਉਹਦੇ ਨਾਲ ਦੀ ਨਾਲ ਇਹ 5 ਸਾਲ ਦੇ ਲਈ ਇਹਦੀ ਮੇਨਟੇਨੈਂਸ ਵੀ ਜਿਹੜੀ ਆ ਉਹ ਠੇਕੇਦਾਰ ਦੇ ਜਿਹੜੀ ਉਹ ਮਤਲਬ ਪਾਈ ਹੈ ਜ਼ਿੰਮੇ। ਸੋ ਕਿਉਂਕਿ ਵਿੱਚ ਸੜਕ ਟੁੱਟ ਜਾਂਦੀ ਆ, ਫਿਰ ਪੁੱਛਦਾ ਕੋਈ ਨਹੀਂ, ਜੇ ਟੁੱਟ ਭੱਜ ਵੀ ਹੋਏਗੀ ਤੇ ਉਹ ਠੇਕੇਦਾਰ ਕਰੂਗਾ। ਸੋ ਸਭ ਨੂੰ ਮੇਰੇ ਵੱਲੋਂ ਇਸ ਸੜਕ ਦੇ ਜਿਹੜੇ ਅੱਜ ਨਵ ਨਿਰਮਾਣ ਦੀਆਂ ਬਹੁਤ ਬਹੁਤ ਮੁਬਾਰਕਾਂ।
ਇਹ 14-15 ਸਾਲ ਤੋਂ ਜੀ ਸਾਡੀ ਸੁਣੀ ਗਈ ਹੈ। ਜਿਹੜੇ ਟਿੱਬੇ ਟੋਏ ਨੇ ਸਾਡੇ, ਜਿਹੜੇ ਵਾਹਨ ਜਿਹੜੇ ਨੇ, ਕਨਵੈਂਸ ਨੇ, ਉਹ ਚੱਲਣੇ ਬਹੁਤ ਮੁਸ਼ਕਲ ਸੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਿਨਿਸਟਰ ਲਾਲ ਚੰਦ ਕਟਾਰੂ ਜੀ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੀ।
ਇਹ ਕਾਫੀ ਦੇਰ ਤੋਂ ਜਿਹੜਾ ਇਹ ਜਿਹੜੀ ਸੜਕ ਕਾਫੀ ਟੁੱਟੀ ਭੱਜੀ ਹੋਈ, ਜਿਹਦੇ ਵਿੱਚ ਆਉਣਾ ਜਾਣਾ ਬੜਾ ਮੁਸ਼ਕਲ ਸੀ। ਕਾਫੀ ਜਿਹੜਾ 1 ਕਿਲੋਮੀਟਰ ਜਿਹੜਾ ਏਰੀਆ ਹੈ, 1.5 ਕਿਲੋਮੀਟਰ ਏਰੀਆ, ਇਹਨੂੰ ਜਾਣ ਵਾਸਤੇ ਵੀ 15-20 ਮਿੰਟ ਲੱਗ ਜਾਂਦੇ ਰਹੇ ਆ।